ਐਡਵੋਕੇਟ ਜੀ ਗਰੂਪ ਸਿੰਘ ਸੇਖੋਂ ਜਰਨਲਿਸਟਰ ਆਮ ਆਦਮੀ ਪਾਰਟੀ ਪੰਜਾਬ ਰਿਪੋਰਟ ਨੂੰ ਇਹ ਨੌਜਵਾਨਾਂ ਨੂੰ ਮਿਲਦੇ ਹੋਏ ਨੌਜਵਾਨ ਨੇ ਬੀਤੀ ਦਿਨੀ ਜਿਹੜੇ ਰਿਪੋਰਟ ਹੋ ਗਿਆ ਮੈਡੀਕਲ ਹੌਂਕਿਆ ਅੱਜ ਜਿੱਤੀ ਆਪਣੇ ਘਰ ਕੇ ਦੇ ਵਿੱਚ ਉਹਨਾਂ ਨੂੰ ਮਿਲਣ ਦੇ ਲਈ ਫੋਟੋਫੀਕ ਕਰਾ ਦਿੱਤੀ। ਅਹ ਵੇਖੋ ਪਹਿਲਾਂ ਤੋਂ ਬੜਾ ਦੁਖਦਾਈ ਆ ਕਿਉਂਕਿ ਇਹ ਸਾਰੇ ਸਾਡੇ ਨੌਜਵਾਨ ਜਿਹੜੇ ਆ ਆਪਣੀ ਸਾਰੀ ਜ਼ਮੀਨ ਜਾਇਦਾਦ ਜਿਹੜੀ ਆ ਰਿਸ਼ਤੇਦਾਰਾਂ ਤੋਂ پیسے ਚੱਕ ਕੇ ਸਲੂਨ ਲੈ ਕੇ ਬੜਾ ਔਖਾ ਜਿਹੜਾ 40 40 50 50 ਲੱਖ ਰੁਪਏ ਲਾ ਕੇ ਜਿਹੜਾ ਵਾ ਅਮਰੀਕਾ ਨੂੰ ਗਏ ਸੀਗੇ ਪਰ ਮਾੜੀ ਕਿਸਮਤ ਨੂੰ ਉੱਥੋਂ ਜਿਹੜਾ ਵਾ ਕੈਂਪਾ ਚੋਂ ਸਿੱਧਾ ਹੀ ਡਿਫੋਰਟ ਹੋ ਗਏ ਆ ਤੋਂ ਬੜਾ ਇਹਨਾਂ ਨੂੰ ਆਰਥਿਕ ਬੜੀ ਵੱਡੀ ਫੱਟ ਵੱਜੀ ਆ ਔਰ ਉੱਥੇ ਜੋ ਮੈਂ ਸੁਣਿਆ ਕਿ ਬੜੇ ਮਾੜੇ ਹਾਲਾਤ ਜੰਗਲਾਂ ਦੇ ਵਿੱਚੋਂ ਦੀ ਜਿਹੜਾ ਵਾ ਕਈ ਮਹੀਨੇ ਬੱਧੀ ਜਿਹੜਾ ਉਹ ਜਿਹੜਾ ਅਕਤੂਬਰ ਮਹੀਨੇ ਦੇ ਇਥੋਂ ਗਏ ਤੋਂ ਜਾ ਕੇ ਜਨਵਰੀ ਫਰਵਰੀ ਚ ਉਥੇ ਜਿਹੜੇ ਸਾਡੇ ਮੁੰਡੇ ਪਹੁੰਚੇ ਆ ਬੜੇ ਔਖੇ ਹਾਲਾਤਾਂ ਨਾ ਪਹੁੰਚੇ ਜਿਹੜੇ ਇਥੋਂ ਨੇ ਜਿਹੜੇ ਸਾਡੇ ਏਜੰਟ ਆ ਉਹ ਸਭ ਤੋਂ ਬਾਅਦ ਹੋਰ ਮਖਾਉਂਦੇ ਆ ਕਿ ਤੁਹਾਨੂੰ ਫਲਾਈਟਾਂ ਰਾਹੀਂ ਉਥੇ ਪਹੁੰਚਾ ਦੇ ਆ ਕਿ ਪਰ ਜਦੋਂ ਔਨ ਗਰਾਉਂਡ ਰਿਐਲਿਟੀ ਜਿਹੜੀ ਆ ਉਹ ਬੜੀ ਦੂਰ ਆ ਬੜਾ ਔਖਾ ਪਹੁੰਚਿਆ ਗਿਆ ਪਰ ਬੜਾ ਵੱਡਾ ਇਹਨਾਂ ਨੂੰ ਜਿਹੜਾ ਵਾ ਫਾਈਨੈਂਸ਼ੀਅਲ ਜਿਹੜਾ ਵਾ ਉਹ ਨੁਕਸਾਨ ਹੋਇਆ ਵਾ ਜੇ ਵੀ ਕੇ ਪਰਪਾਈ ਨਹੀਂ ਕੀਤੀ ਜਾ ਸਕਦੀ ਪਰ ਫਿਰ ਵੀ ਇਨਸਾਨੀਅਤ ਦੇ ਨਾਤੇ ਅਸੀਂ ਅੱਜ ਇਹਨਾਂ ਨਾਲ ਹਮਦਰਦੀ ਕਰਨ ਲਈ ਆਏ ਆਂ ਔਰ ਜਿਹੜੇ ਏਜੰਟਾਂ ਨੇ ਜਿਹੜਾ ਵਾ ਵੱਡੀਆਂ ਜਿਹੜੇ ਅਮਾਉਂਟ ਇਹਨਾਂ ਕੋਲ ਲੈ ਕੇ ਇਹਨਾਂ ਨੂੰ ਭੇਜਿਆ ਉਹ ਏਜੰਟਾਂ ਤੇ ਜਿਹੜਾ ਵਾ ਉਹ ਕਾਰਵਾਈ ਕਰਵਾ ਕੇ ਤੇ ਆਪਾਂ ਇਹਨਾਂ ਦੇ ਪੈਸੇ ਜਿੰਨੇ ਵਕਤ ਬਦ ਮੁੜ ਸਕਦੇ ਉਹ ਮੜਾਵਾਂਗੇ ਔਰ ਸਰਕਾਰੀ ਤੌਰ ਤੇ ਵੀ ਮੈਂ ਸੀਐਮ ਸਾਹਿਬ ਨਾਲ ਵੀ ਮਾਲ ਸਾਹਿਬ ਨਾਲ ਗੱਲ ਕਰਾਂਗਾ ਕਿ ਇਹ ਜਿਹੜੇ ਨੌਜਵਾਨ ਨੇ ਇਹਨਾਂ ਨੂੰ ਕਿਤੇ ਨਾ ਕਿਤੇ ਆਪਾਂ ਐਡਜਸਟ ਕਰੀਏ ਤਾਂ ਕਿ ਇਹਨਾਂ ਦੀ ਜ਼ਿੰਦਗੀ ਜਿਹੜੀ ਆ ਜਿਹੜੀ ਇੱਕ ਆ ਕੇ ਬੜੇ ਔਖੇ ਦੌਰ ਚ ਦਾਖਲ ਹੋ ਗਈ ਆ ਇਹਨਾਂ ਨੂੰ ਕੋਈ ਨਾ ਕੋਈ ਰੋਜ਼ਗਾਰ ਆਪਾਂ ਕੋਈ ਨਾ ਹੀਆ ਕਰੀਏ ਤਾਂ ਕਿ ਜਿਹੜਾ ਬੜਾ ਵੱਡਾ ਆਰਥਿਕ ਸੰਕਟ ਇਹਨਾਂ ਪਰਿਵਾਰਾਂ ਤੇ ਆਇਆ ਵਾ ਉਹ ਹੌਲੀ-ਹੌਲੀ ਕਰਕੇ ਜਿਹੜਾ ਵਾ ਉਹ ਜਿਹੜੇ ਕਾਲੇ ਬੱਦਲ ਨੇ ਉਹ ਦੂਰ ਹੋਣ ਔਰ ਹੌਲੀ-ਹੌਲੀ ਇਹ ਆਪਣਾ ਗ੍ਰਸਤੀ ਚ ਆ ਜਾਣ ਹੌਲੀ-ਹੌਲੀ ਕਮਾਈ ਔਰ ਥੋੜੀ ਤੋਂ ਸ਼ੁਰੂ ਕਰਕੇ ਹੌਲੀ-ਹੌਲੀ ਜਿਹੜਾ ਵਾ ਆਪਣਾ ਜੀਵਨ ਜਿਹੜਾ ਵਾ ਇਹ ਠੀਕ ਕਰ ਸੀ। ਉਹ ਸੀਐਮ ਸਾਹਿਬ ਵੀ ਅੰਮ੍ਰਿਤਸਰ 에어ਪੋਰਟ ਪਹੁੰਚਦੇ ਨੇ ਅੰਮ੍ਰਿਤਸਰ ਫਲੈਟ ਲੈਂਡ ਹੋਣ ਬਾਰੇ ਚਰਚਾ ਦਾ ਵਿਸ਼ਾ ਬਣਿਆ ਰਿਹਾ ਹੈ ਤਾਂ ਤੁਸੀਂ ਕਿਵੇਂ ਦੇਖਦੇ ਹੋ? ਇਹ ਵੇਖੋ ਇਹ ਕੋਈ ਵੀ ਫਲਾਈਟ ਆ ਇਹਦੇ 'ਚ ਰਾਜਨੀਤੀ ਨਹੀਂ ਹੋਣੀ ਚਾਹੀਦੀ ਕਿਉਂਕਿ ਬੱਚੇ ਤੇ ਦੂਜੀਆਂ ਸਟੇਟਾਂ ਦੇ ਵੀ ਹੈਗੇ ਆ ਬਹੁਤੀਆਂ ਫਲਾਈਟਾਂ ਜਿਹੜੀਆਂ ਨੇ ਉਹ ਦਿੱਲੀ 'ਚ ਹੀ ਲੈਂਡ ਹੁੰਦੀਆਂ ਆਂ ਤੌਰ ਤੇ ਜਦੋਂ ਅਸੀਂ ਜਾਣੇ ਆਂ ਤੇ ਸਾਨੂੰ ਜਿਹੜਾ ਵਾ ਦਿੱਲੀੋਂ ਜਾਣਾ ਪੈਂਦਾ ਕਿ ਜਦੋਂ ਡਿਪੋਰਟ ਹੋ ਕੇ ਆਏ ਆ ਉਹਨੂੰ ਅੰਮ੍ਰਿਤਸਰ ਤੇ ਉਤਾਰਿਆ ਗਿਆ ਇਹ ਵੀ ਇੱਕ ਜਿਹੜਾ ਸਿੱਖਾਂ ਦਾ ਜਿਹੜਾ ਧਾਰਮਿਕ ਹੈੱਡਕੁਆਰਟਰ ਆ ਸ੍ਰੀ ਅੰਮ੍ਰਿਤਸਰ ਸਾਹਿਬ ਉੱਥੇ ਉਤਾਰਿਆ ਗਿਆ ਇਹ ਵੀ ਮੰਦਭਾਗੀ ਗੱਲ ਆ ਕਿ ਉਹਨੂੰ ਸਾਰੀ ਦੁਨੀਆ 'ਚ ਇੱਕ ਜਿਹੜੀ ਉਹ ਦੇਖ ਦੇਣੀ ਕਿ ਪੰਜਾਬ ਦੇ ਇਕੱਲੇ ਨੌਜਵਾਨ ਜਿਹੜੇ ਡਿਪੋਰਟ ਹੋਏ ਆ ਕਿਉਂਕਿ ਮੈਸੇਜ ਤੇ ਇਹੀ ਜਾਂਦਾ ਨਾ ਕਿ ਜੇ ਪੰਜਾਬ ਦੀ ਧਰਤੀ ਤੇ ਪਲੇਨ ਲੈਂਡ ਹੁੰਦਾ ਕਿ ਜ਼ਿਆਦਾ ਮੁੰਡੇ ਉੱਚੇ ਪੰਜਾਬ ਦੇ ਆ ਪਰ ਜਿਹੜਾ ਪਹਿਲਾ ਪਲਾਨ ਲੈਨ ਹੋਇਆ ਬਹੁਤੇ ਜਿਹੜੇ ਬੱਚੇ ਆ ਉਹਦੇ ਚ ਗੁਜਰਾਤ ਦੇ ਵੀ ਸੀਗੇ ਹਰਿਆਣੇ ਦੇ ਵੀ ਸੀਗੇ ਦੂਜੀਆਂ ਸਟੇਟਾਂ ਦੇ ਵੀ ਸੀਗੇ ਤੇ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਇਹ ਤੇ ਜਿਹੜੇ ਦੂਜੀਆਂ ਸਟੇਟਾਂ ਵਾਲੇ ਆ ਉਹਨਾਂ ਨੇ ਵੀ ਜਿਹੜਾ ਵਾ ਚਲੋ ਅਮਰੀਕਾ ਨੇ ਤੇ ਮਾੜਾ ਸਲੂਕ ਕੀਤਾ ਹੀ ਕੀਤਾ ਉਹ ਵੀ ਬੜਾ ਮੰਦ ਭਾਗਾ ਵੇਖੋ ਸਾਡੇ ਇਹਨਾਂ ਨੇ ਕੋਈ ਉੱਥੇ ਜਾ ਕੇ ਕ੍ਰਾਈਮ ਤੇ ਕੀਤਾ ਨਹੀਂ ਚੰਗੀ ਜ਼ਿੰਦਗੀ ਲਈ ਇਹ ਉੱਧਰ ਗਏ ਸੀਗੇ ਉੱਥੇ ਜਾ ਕੇ ਨਾ ਲੇਬਰੀ ਕਰਨੀ ਸੀ ਕੰਟਰੀ ਨੂੰ ਕੋਈ ਫੈਦਾ ਹੀ ਦੇਣਾ ਸੀਗਾ ਇਹ ਕੋਈ ਮਾੜੇ ਮਨਚੇ ਟੈਨਸ਼ਨ ਨਾਲ ਤੇ ਅਮਰੀਕਾ ਚ ਨਹੀਂ ਗਏ ਪਰ ਇਹਨਾਂ ਨੂੰ ਕ੍ਰਿਮੀਨਲ ਦੀ ਤਰ੍ਹਾਂ ਜਿਹੜਾ ਟਰੀਟ ਕੀਤਾ ਗਿਆ ਇਹ ਬੜਾ ਮੰਦ ਭਾਗੀ ਵਾ ਇਹਨਾਂ ਨੂੰ ਬੇੜੀਆਂ ਲਾਈਆਂ ਗਈਆਂ ਨੇ ਬੜੀਆ ਬੜਾ ਮੰਦ ਭਾਗੀ ਗੱਲ ਹੈ ਔਰ ਜਿਹੜੇ ਸਰਦਾਰ ਸੀਗੇ ਉਹਨਾਂ ਦੀਆਂ ਜਿਹੜੀਆਂ ਪਗੜੀਆਂ ਉਤਰਵਾਈਆਂ ਗਈਆਂ ਉਹ ਵੀ ਬੜੀ ਮੰਦ ਭਾਗੀ ਗੱਲ ਆ ਕਿਉਂਕਿ ਚਲੋ ਇਹ ਕ੍ਰਾਈਮ ਇਹ ਡੈਪੂਟੇਸ਼ਨਸ ਤਾਂ ਚਲਦੀਆਂ ਰਹਿੰਦੀਆਂ ਪਰ ਜਿਹੜੇ ਮਨੁੱਖੀ ਅਧਿਕਾਰ ਆ ਜਿਹੜਾ ਕੋਈ ਕਿਸੇ ਦਾ ਰਾਈਟ ਬਣਦਾ ਉਹਦੀ ਜਿਹੜੀ ਆ ਕਿ ਕੋਈ ਵੀ ਦੇਸ਼ ਹੋਵੇ ਭਾਵੇਂ جنگ ਵੀ ਹੋ ਰਹੀ ਹੋਵੇ ਉਹਦੇ 'ਚ ਵੀ ਕੋ ਕਦਰਾਂ ਕੀਮਤਾਂ ਹੁੰਦੀਆਂ ਨੇ ਸੋ ਇਹੋ ਜਿਹਾ ਔਰ ਮਨੁੱਖੀ ਜਿਹੜਾ ਪਤੀਰਾ ਅਮਰੀਕਾ ਦਾ ਅਮਰੀਕਾ ਦੀ ਫੌਜ ਦਾ ਬਹੁਤ ਮੰਦ ਭਾਗਾ ਮੈਂ ਸਾਡੇ ਵਿਦੇਸ਼ ਮੰਤਰੀ ਨੂੰ ਪ੍ਰਧਾਨ ਮੰਤਰੀ ਨੂੰ ਵੀ ਬੇਨਤੀ ਕਰਾਂਗਾ ਕਿ ਅਮਰੀਕਾ ਦੇ ਨਾਲ ਇਸ ਨੂੰ ਟੇਕ ਅਪ ਕੀਤਾ ਜਾਵੇ ਤਾਂ ਕਿ ਬਾਅਦ ਵਿੱਚ ਫਿਊਚਰ 'ਚ ਚਲੋ ਇਹੋ ਜਿਹਾ ਜਿਹੜਾ ਵਾ ਮਾੜਾ ਪਤੀਰਾ ਜਿਹੜਾ ਵਾ ਸਾਡੇ ਦੇਸ਼ ਦੇ ਸ਼ਹਿਰੀਆਂ ਨਾਲੋਂ ਨਾ ਉਕੀਰੇ ਕਿਰੇ ਪਿੰਡ ਦੇ ਵਿੱਚ ਪਹੁੰਚਿਆ ਅੱਜ ਆਪਣੇ ਹਲਕੇ ਦੇ ਵਿੱਚ ਸੀ ਅੱਜ ਮੈਂ ਪਹਿਲਾਂ ਤੇ ਰਾਜੂ ਬੇਲਾ ਗਿਆ ਸੀਗਾ ਉੱਥੇ ਦੇ ਇੱਕ ਨੌਜਵਾਨ ਰਿਪੋਰਟ ਹੋਇਆ ਹੁਣ ਇੱਥੇ ਆਇਆ ਹਾਂ ਇੱਥੋਂ ਮੈਨੂੰ ਪਤਾ ਲੱਗਾ ਕਿ ਚੱਕ ਸ਼ਰੀਫ ਪਿੰਡ ਦੇ ਵੀ ਇੱਕ ਦੋ ਨੌਜਵਾਨ ਆ ਜਿਹੜੇ ਆਉਣ ਵਾਲੇ ਦਿਨਾਂ 'ਚ ਆ ਰਹੇ ਆ ਸੋ ਜਿੱਥੇ-ਜਿੱਥੇ ਵੀ ਮੈਨੂੰ ਪਤਾ ਲੱਗ ਰਿਹਾ ਮੇਰੇ ਹਲਕੇ 'ਚੋਂ ਨੌਜਵਾਨ ਆ ਰਹੇ ਆ ਮੈਂ ਆਪ ਜਾ ਕੇ ਤੇ ਉਹਨਾਂ ਨਾਲ ਹਮਦਰਦੀ ਵੀ ਕਰ ਰਿਹਾ ਔਰ ਜੋ ਮਦਦ ਵੀ ਸਰਕਾਰ ਪੱਧਰ ਤੋਂ ਨਿੱਜੀ ਪੱਧਰ ਤੋਂ ਹੋ ਸਕਦੀ ਆ ਉਹ ਵੀ ਇਹਨਾਂ ਨਾਲ ਜ਼ਰੂਰ ਅਸੀਂ ਕਰਾਂਗੇ ਠੀਕ ਹੈ ਧੰਨਵਾਦ